ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਪੱਛਮੀ ਪੰਜਾਬ ਦੇ ਸਿਆਲਕੋਟ ਦੇ ਇਲਾਕੇ ਤੇ ਰਾਜਾ ਸਲਵਾਨ ਰਾਜ ਕਰਦਾ ਸੀ। ਉਸ ਦੀ ਰਾਣੀ ਦਾ ਨਾਮ ਸੀ ਇੱਛਰਾਂ। ਉਹਨੂੰ ਕਿਸੇ ਗੱਲ ਦੀ ਤੋਟ ਨਹੀਂ ਸੀ, ਜੇ ਘਾਟ ਸੀ ਤਾਂ ਇੱਕ ਔਲਾਦ ਦੀ। ਢਲਦੀ ਉਮਰੇ ਬੜੀਆਂ ਮੰਨਤਾਂ ਮੰਨਣ ਮਗਰੋਂ ਉਸ ਦੀ ਰਾਣੀ ਇੱਛਰਾਂ ਦੀ ਕੁੱਖੋਂ ਇੱਕ ਬੱਚੇ ਦਾ ਜਨਮ ਹੋਇਆ, ਜਿਸ ਦਾ ਨਾਂ ਰੱਖਿਆ ਗਿਆ ਪੂਰਨ। ਉਸ ਦੇ ਜਨਮ ਦੀ ਖੁਸ਼ੀ ਵਿੱਚ ਰਾਜੇ ਸਲਵਾਨ ਨੇ ਇੱਕ ਬਾਗ ਲਵਾਉਣ ਦਾ ਹੁਕਮ ਦੇ ਦਿੱਤਾ। ਰਾਜਾ ਸਲਵਾਨ ਨੇ ਆਪਣੇ ਨਵ ਜੰਮੇ ਬੱਚੇ ਦਾ ਭਵਿੱਖ ਜਾਣਨ ਲਈ ਰਾਜ ਪੰਡਤ ਨੂੰ ਬੁਲਾਇਆ। ਜਦੋਂ ਰਾਜ ਪੰਡਤ ਨੇ ਆ ਕੇ ਪੂਰਨ ਦੀ ਕੁੰਡਲੀ ਵੇਖੀ ਤਾਂ ਰਾਜ ਪੰਡਤ ਨੇ ਰਾਜੇ ਸਲਵਾਨ ਨੂੰ ਸਲਾਹ ਦਿੱਤੀ, "ਹੇ ਰਾਜਨ, ਇਹ ਨਵ ਜਨਮਿਆ ਬੱਚਾ ਪੂਰੇ 12 ਵਰ੍ਹੇ ਆਪਣੇ ਮਾਂ-ਬਾਪ ਦੇ ਮੱਥੇ ਨਾ ਲੱਗੇ, ਨਹੀਂ ਤਾਂ ਰਾਜੇ ਅਤੇ ਉਸ ਦੇ ਪਰਿਵਾਰ ਤੇ ਦੁੱਖਾਂ ਦਾ ਕਹਿਰ ਟੁੱਟ ਪਵੇਗਾ।" ਰਾਜ ਪੰਡਤ ਦੀ ਸਲਾਹ ਮੰਨਦਿਆਂ, ਕਿਸੇ ਅਣਹੋਣੀ ਤੋਂ ਡਰਦਿਆਂ ਸਲਵਾਨ ਨੇ ਨਵ ਜੰਮੇ ਪੂਰਨ ਨੂੰ ਪੂਰੇ 12 ਸਾਲਾਂ ਲਈ ਭੌਰੇ ਵਿੱਚ ਪਾਉਣ ਦਾ ਹੁਕਮ ਸੁਣਾ ਦਿੱਤਾ। ਪੂਰਨ ਦੀ ਮਾਂ ਇੱਛਰਾਂ ਨੇ ਰਾਜੇ ਸਲਵਾਨ ਅੱਗੇ ਬੜੇ ਤਰਲੇ ਕੀਤੇ, ਪਰ ਰਾਜਾ ਸਲਵਾਨ ਬਹੁਤ ਵਹਿਮੀ ਸੀ। ਵਿਚਾਰੀ ਇੱਛਰਾਂ ਆਪਣੇ ਪੁੱਤ ਦੇ ਦੁੱਖ ਵਿੱਚ ਰੋਂਦੀ ਰਹਿੰਦੀ। ਉਹ ਦੁੱਖ ਨਾਲ ਸੁੰਨ ਹੋ ਗਈ ਸੀ। ਇੱਧਰ ਸਲਵਾਨ ਦੀ ਉਮਰ ਢਲ ਰਹੀ ਸੀ। ਇਸੇ ਢਲਦੀ ਉਮਰ ਵਿੱਚ ਉਹਨੇ ਇੱਕ ਜਵਾਨ ਮੁਟਿਆਰ ਲੂਣਾ ਨੂੰ ਆਪਣੀ ਦੂਜੀ ਰਾਣੀ ਬਣਾ ਲਿਆ। ਉੱਧਰ ਵਿਚਾਰਾ ਪੂਰਨ ਆਪਣੇ ਮਾਂ-ਬਾਪ ਦੇ ਮੋਹ ਮਮਤਾ ਤੋਂ ਸੱਖਣਾ ਹੌਲੀ-ਹੌਲੀ ਜ਼ਿੰਦਗੀ ਦੀ ਪੌੜੀ ਤੇ ਚੜ੍ਹਨ ਲੱਗਾ। ਸਮਾਂ ਬੀਤਦਾ ਗਿਆ, ਪੂਰੇ 12 ਸਾਲ ਲੰਘ ਗਏ। ਪੂਰਨ 12 ਸਾਲ ਗੁਜ਼ਾਰ ਕੇ ਭੋਰਿਓਂ ਬਾਹਰ ਆਇਆ। ਪੂਰਨ ਬਹੁਤ ਹੀ ਸੋਹਣਾ ਗੱਭਰੂ ਬਣ ਗਿਆ ਸੀ। ਸਭ ਤੋਂ ਪਹਿਲਾਂ ਪੂਰਨ ਰਾਜ ਦਰਬਾਰ ਵਿੱਚ ਆਪਣੇ ਪਿਤਾ ਨੂੰ ਮਿਲਣ ਗਿਆ। ਉਸ ਦੇ ਪਿਤਾ ਸਲਵਾਨ ਨੇ ਆਪਣੇ ਪੁੱਤਰ ਪੂਰਨ ਨੂੰ ਜਾ ਕੇ ਆਪਣੀਆਂ ਮਾਵਾਂ ਨੂੰ ਮਿਲ ਕੇ ਆਉਣ ਲਈ ਕਿਹਾ। ਪੂਰਨ ਉਸ ਤੋਂ ਬਾਅਦ ਆਪਣੀ ਮਾਂ ਇੱਛਰਾਂ ਦੇ ਮਹਿਲ ਵਿੱਚ ਆਇਆ। ਪੂਰਨ ਨੂੰ ਵੇਖਦੇ ਸਾਰ ਹੀ ਇੱਛਰਾਂ ਦੀਆਂ ਅੱਖਾਂ 'ਚੋਂ ਮਮਤਾ ਦੇ ਅੱਥਰੂ ਆ ਗਏ। ਪੂਰਨ ਨੇ ਮਾਂ ਦੇ ਪੈਰਾਂ ਨੂੰ ਹੱਥ ਲਾਇਆ। ਉਸ ਦੀ ਮਾਂ ਬਹੁਤ ਖੁਸ਼ ਸੀ। ਉਸ ਨੇ ਪੂਰਨ ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਮਿਲਣ ਮਗਰੋਂ ਇੱਛਰਾਂ ਨੇ ਪੂਰਨ ਨੂੰ ਕਿਹਾ,
ਪੂਰਨ, ਆਪਾਂ ਰੱਜ ਕੇ ਗੱਲਾਂ ਫੇਰ ਕਰਾਂਗੇ। ਪਹਿਲਾਂ ਆਪਣੀ ਦੂਜੀ ਮਾਂ ਲੂਣਾ ਨੂੰ ਮਿਲ ਆ।
ਇਹ ਕਹਿ ਕੇ ਰਾਣੀ ਇੱਛਰਾਂ ਨੇ ਪੂਰਨ ਨੂੰ ਰਾਣੀ ਲੂਣਾ ਦੇ ਮਹਿਲ ਵੱਲ ਤੋਰ ਦਿੱਤਾ। ਰਾਣੀ ਲੂਣਾ ਰਾਜੇ ਸਲਵਾਨ ਦੀ ਦੂਜੀ ਰਾਣੀ ਸੀ ਤੇ ਰਿਸ਼ਤੇ ਵਿੱਚ ਪੂਰਨ ਦੀ ਮਤਰੇਈ ਮਾਂ ਸੀ। ਲੂਣਾ ਬਹੁਤ ਹੀ ਸੋਹਣੀ ਤੇ ਜਵਾਨ ਮੁਟਿਆਰ ਸੀ। ਜਦੋਂ ਦੀ ਉਹ ਇਸ ਮਹਿਲ ਵਿੱਚ ਆਈ ਸੀ, ਉਸ ਨੇ ਸਲਵਾਨ ਤੋਂ ਬਿਨਾਂ ਕਿਸੇ ਹੋਰ ਦਾ ਮੂੰਹ ਨਹੀਂ ਸੀ ਦੇਖਿਆ। ਲੂਣਾ ਬੁੱਢੀ ਉਮਰ ਦੇ ਸਲਵਾਨ ਤੋਂ ਖੁਸ਼ ਨਹੀਂ ਸੀ ਰਹਿੰਦੀ। ਜਦੋਂ ਹੀ ਪੂਰਨ ਲੂਣਾ ਦੇ ਮਹਿਲ ਵਿੱਚ ਦਾਖਲ ਹੋਇਆ ਤਾਂ ਲੂਣਾ ਪੂਰਨ ਦੇ ਰੂਪ ਨੂੰ ਵੇਖ ਕੇ ਉਸ ਉੱਤੇ ਮੋਹਿਤ ਹੋ ਗਈ।
ਰੂਪਵਾਨ ਪੂਰਨ ਨੂੰ ਵੇਖਦੇ ਸਾਰ ਹੀ ਉਹ ਆਪਣੀ ਸੁੱਧ-ਬੁੱਧ ਗੁਆ ਬੈਠੀ। ਉਹ ਆਪਣੇ ਸਾਰੇ ਫਰਜ਼, ਪੂਰਨ ਨਾਲ ਮਾਂ ਦਾ ਰਿਸ਼ਤਾ ਤੇ ਸਾਰੀਆਂ ਕਦਰਾਂ-ਕੀਮਤਾਂ ਭੁੱਲ ਗਈ। ਉਹ ਪੂਰਨ ਨੂੰ ਆਪਣਾ ਬਣਾਉਣਾ ਚਾਹੁੰਦੀ ਸੀ, ਪਰ ਅੱਗੋਂ ਪੂਰਨ ਨੇ ਜਵਾਬ ਦਿੱਤਾ।
ਮਾਤਾ, ਹੋਸ਼ ਕਰ। ਮੈਂ ਇਹ ਰਿਸ਼ਤਾ ਤੇਰੇ ਨਾਲ ਕਿਵੇਂ ਜੋੜ ਲਵਾਂ? ਮੇਰੇ ਬਾਪ ਨੇ ਤੈਨੂੰ ਵਿਆਹ ਕੇ ਲਿਆਂਦਾ ਹੈ। ਤੂੰ ਤਾਂ ਮੇਰੀ ਸਕੀ ਮਾਂ ਦੇ ਸਮਾਨ ਏਂ।
ਭਲਾ ਮੈਂ ਤੇਰੀ ਮਾਂ ਕਿੱਧਰੋਂ ਲੱਗਦੀ ਆਂ? ਨਾ ਮੈਂ ਤੈਨੂੰ ਜਨਮ ਦਿੱਤਾ, ਨਾ ਹੀ ਆਪਣਾ ਦੁੱਧ ਚੁੰਘਾਇਆ। ਮੇਰਾ ਪਤੀ ਮੇਰੇ ਬਾਪ ਦੀ ਉਮਰ ਦਾ ਏ। ਉਹ ਮੇਰੇ ਹਾਣ ਦਾ ਨਹੀਂ, ਬਲਕਿ ਤੂੰ ਮੇਰੇ ਹਾਣ ਦਾ ਏਂ।
ਲੂਣਾ ਨੇ ਪੂਰਨ ਅੱਗੇ ਬੜੇ ਤਰਲੇ ਕੀਤੇ, ਪਰ ਪੂਰਨ ਅਡੋਲ ਖਲੋਤਾ ਆਪਣੇ ਧਰਮ ਤੇ ਪਹਿਰਾ ਦਿੰਦਾ ਰਿਹਾ। ਉਸ ਤੋਂ ਬਾਅਦ ਪੂਰਨ ਲੂਣਾ ਤੋਂ ਅੱਖ ਬਚਾ ਕੇ ਫੁਰਤੀ ਨਾਲ ਉਹਦੇ ਮਹਿਲਾਂ ਤੋਂ ਬਾਹਰ ਨਿਕਲ ਆਇਆ। ਉਸ ਦੇ ਉੱਥੋਂ ਜਾਣ ਕਰਕੇ ਲੂਣਾ ਨੂੰ ਬਹੁਤ ਗੁੱਸਾ ਆਇਆ ਕਿ ਪੂਰਨ ਨੇ ਉਹਦੀ ਕਾਮਨਾ ਪੂਰੀ ਨਹੀਂ ਸੀ ਕੀਤੀ ਤੇ ਉਸ ਨੇ ਹੁਣ ਇਸ ਬੇਇੱਜ਼ਤੀ ਬਦਲੇ ਪੂਰਨ ਤੋਂ ਬਦਲਾ ਲੈਣ ਦਾ ਫੈਸਲਾ ਕਰ ਲਿਆ। ਜਦੋਂ ਸ਼ਾਮ ਹੋਈ ਤੇ ਰਾਜਾ ਸਲਵਾਨ ਆਪਣੇ ਰਾਜ ਦਰਬਾਰ ਦੇ ਕੰਮਾਂ ਕਾਜਾਂ ਤੋਂ ਵਿਹਲਾ ਹੋ ਕੇ ਆਪਣੀ ਰਾਣੀ ਲੂਣਾ ਦੇ ਮਹਿਲਾਂ ਵਿੱਚ ਆਇਆ, ਤਾਂ ਉਸ ਨੇ ਹੈਰਾਨ ਹੋ ਕੇ ਵੇਖਿਆ ਕਿ ਕਿਧਰੇ ਵੀ ਕੋਈ ਦੀਵਾ ਬੱਤੀ ਨਹੀਂ ਸੀ ਜਗ ਰਿਹਾ। ਸਾਰੇ ਪਾਸੇ ਹਨੇਰਾ ਪਸਰਿਆ ਹੋਇਆ ਸੀ ਤੇ ਰਾਣੀ ਰੋਜ਼ ਵਾਂਗ ਉਹਦੇ ਸਵਾਗਤ ਲਈ ਮਹਿਲ ਦੇ ਦਰਵਾਜ਼ੇ ਤੇ ਆਪ ਨਹੀਂ ਸੀ ਆਈ। ਉਹ ਸੋਚਦਾ ਤੇ ਹੈਰਾਨ ਹੁੰਦਾ ਰਾਣੀ ਲੂਣਾ ਦੇ ਕਮਰੇ ਵੱਲ ਗਿਆ। ਜਦੋਂ ਉਹ ਰਾਣੀ ਲੂਣਾ ਦੇ ਕਮਰੇ ਵਿੱਚ ਪਹੁੰਚਿਆ ਤਾਂ ਉਸ ਨੇ ਵੇਖਿਆ ਕਿ ਰਾਣੀ ਲੂਣਾ ਤਾਂ ਇੱਕ ਕੋਨੇ ਵਿੱਚ ਬੈਠੀ ਰੋ ਰਹੀ ਸੀ ਤੇ ਉਸ ਦੇ ਕੱਪੜੇ ਪਾਟੇ ਹੋਏ ਸਨ।
ਮੇਰੀ ਪਿਆਰੀ ਰਾਣੀ, ਅੱਜ ਤੂੰ ਦੁਖੀ ਕਿਉਂ ਹੈ? ਤੇਰੇ ਕੱਪੜਿਆਂ ਦਾ ਇਹ ਹਾਲ ਕਿਵੇਂ ਹੋਇਆ?
ਲੂਣਾ ਨੇ ਰੋਂਦੇ ਹੋਏ ਕਿਹਾ,
ਰਾਜਨ, ਛੋਟਾ ਮੂੰਹ ਪਰ ਗੱਲ ਬਹੁਤ ਵੱਡੀ ਹੈ। ਸ਼ਾਇਦ ਤੁਹਾਡੇ ਮਨ ਨਾ ਲੱਗੇ, ਮੈਂ ਤਾਂ ਸੋਚ ਵੀ ਨਹੀਂ ਸੀ ਸਕਦੀ ਮੇਰੇ ਤੇ ਏਡਾ ਕਹਿਰ ਵਾਪਰੇਗਾ। ਭਲਾ ਕੋਈ ਪੁੱਤ ਆਪਣੀ ਮਾਂ ਦੇ ਬਾਰੇ ਇੰਨਾ ਮਾੜਾ ਸੋਚ ਸਕਦਾ ਹੈ? ਰਾਜਾ ਜੀ, ਅੱਜ ਪੂਰਨ ਨੇ ਮੇਰੀ ਇੱਜ਼ਤ ਲੁੱਟਣ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਪਰ ਮੈਂ ਮਸਾਂ ਹੀ ਉਹਦੇ ਚੁੰਗਲ ਚੋਂ ਬਚ ਕੇ ਨਿਕਲ ਸਕੀ ਹਾਂ।
ਇਹ ਸੁਣਦੇ ਸਾਰ ਹੀ ਸਲਵਾਨ ਸਿਰ ਤੋਂ ਪੈਰਾਂ ਤੱਕ ਗੁੱਸੇ ਨਾਲ ਕੰਬ ਉੱਠਿਆ।
ਪੂਰਨ ਦੀ ਇਹ ਜੁਰਅਤ, ਏਡਾ ਵੱਡਾ ਪਾਪ! ਉਸ ਨੂੰ ਮੈਂ ਅਜਿਹੀ ਸਜ਼ਾ ਦੇਵਾਂਗਾ ਜਿਸ ਨੂੰ ਸਾਰੀ ਦੁਨੀਆ ਯਾਦ ਰੱਖੇਗੀ।
ਰਾਜਾ ਸਲਵਾਨ ਨਹੀਂ ਜਾਣਦਾ ਸੀ ਕਿ ਲੂਣਾ ਨੇ ਤਾਂ ਪੂਰਨ ਤੋਂ ਬਦਲਾ ਲੈਣ ਖਾਤਰ ਇਹ ਚਾਲ ਚੱਲੀ ਸੀ। ਅਗਲੀ ਸਵੇਰ ਸਲਵਾਨ ਨੇ ਭਰੇ ਦਰਬਾਰ ਵਿੱਚ ਪੂਰਨ ਨੂੰ ਬੁਲਾ ਲਿਆ ਤੇ ਪੂਰਨ ਉੱਤੇ ਆਪਣੀ ਮਤਰੇਈ ਮਾਂ ਲੂਣਾ ਤੇ ਮੈਲੀਆਂ ਨਜ਼ਰਾਂ ਨਾਲ ਵੇਖਣ ਦਾ ਦੋਸ਼ ਲਾਉਂਦਿਆਂ ਪੂਰਨ ਨੂੰ ਮਾਰ ਕੇ ਖੂਹ ਵਿੱਚ ਸੁੱਟਣ ਦਾ ਹੁਕਮ ਸੁਣਾ ਦਿੱਤਾ। ਬੇਗੁਨਾਹ ਪੂਰਨ ਨੇ ਆਪਣਾ ਪੱਖ ਕਹਿਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਕਿਸੇ ਇੱਕ ਨਾ ਸੁਣੀ। ਰਾਣੀ ਇੱਛਰਾਂ ਨੇ ਵੀ ਰਾਜੇ ਸਲਵਾਨ ਦੇ ਬਹੁਤ ਤਰਲੇ ਕੀਤੇ ਕਿ ਉਹ ਪੂਰਨ ਦਾ ਵੀ ਇੱਕ ਵਾਰ ਪੱਖ ਸੁਣੇ, ਪਰ ਸਲਵਾਨ ਨੇ ਕਿਸੇ ਦੀ ਪਰਵਾਹ ਨਾ ਕੀਤੀ। ਜੱਲਾਦ ਪੂਰਨ ਨੂੰ ਕਤਲ ਕਰਨ ਲਈ ਲੈ ਤੁਰੇ। ਰਾਣੀ ਇੱਛਰਾਂ ਦਾ ਰੋਣ ਝੱਲਿਆ ਨਹੀਂ ਸੀ ਜਾਂਦਾ। ਸ਼ਹਿਰ ਦੀ ਜਨਤਾ ਮੂਕ ਖਲੋਤੀ ਜਾਂਦੇ ਪੂਰਨ ਨੂੰ ਵੇਖਦੀ ਰਹੀ।
ਜਲਾਦ ਪੂਰਨ ਦੀ ਮਾਸੂਮੀਅਤ ਤੋਂ ਜਾਣੂ ਹੁੰਦੇ ਹੋਏ ਵੀ ਰਾਜੇ ਦਾ ਹੁਕਮ ਕਿਵੇਂ ਮੋੜਦੇ? ਜੰਗਲ 'ਚ ਜਾ ਕੇ ਜਲਾਦਾਂ ਨੂੰ ਪੂਰਨ ਤੇ ਤਰਸ ਆ ਗਿਆ। ਉਹਨਾਂ ਨੇ ਪੂਰਨ ਨੂੰ ਮਾਰਨ ਦੀ ਥਾਂ ਉਸ ਦੇ ਹੱਥ ਪੈਰ ਵੱਢ ਕੇ ਉਸ ਨੂੰ ਇੱਕ ਸੁੰਨਸਾਨ ਖੂਹ ਵਿੱਚ ਸੁੱਟ ਦਿੱਤਾ। ਲੂਣਾ ਦੇ ਹੁਕਮ ਅਨੁਸਾਰ ਉਹਨਾਂ ਨੇ ਪੂਰਨ ਦੇ ਲਹੂ ਦਾ ਇੱਕ ਬਾਟਾ ਤੇ ਉਸ ਦੇ ਕੱਟੇ ਹੋਏ ਹੱਥ ਪੈਰ ਜਾ ਲੂਣਾ ਨੂੰ ਵਿਖਾਏ। ਰਾਜੇ ਨੂੰ ਆਖ ਦਿੱਤਾ ਕਿ ਉਹ ਪੂਰਨ ਨੂੰ ਮਾਰ ਮੁਕਾ ਆਏ ਹਨ। ਰਾਣੀ ਇੱਛਰਾਂ ਆਪਣੇ ਪੁੱਤਰ ਪੂਰਨ ਦੇ ਵਿਯੋਗ ਵਿੱਚ ਰੋ-ਰੋ ਕੇ ਅੰਨ੍ਹੀ ਹੋ ਗਈ। 12 ਸਾਲ ਪੂਰਨ ਉਸੇ ਖੂਹ ਵਿੱਚ ਤੜਫਦਾ ਰਿਹਾ। 12 ਸਾਲਾਂ ਮਗਰੋਂ ਗੁਰੂ ਗੋਰਖਨਾਥ ਤੇ ਉਸ ਦੇ ਜੋਗੀਆਂ ਦਾ ਇੱਕ ਟੋਲਾ ਉਸੇ ਖੂਹ ਤੇ ਆਣ ਉਤਰਿਆ, ਜਿਸ ਵਿੱਚ ਪੂਰਨ ਵੱਢਿਆ ਟੁੱਕਿਆ ਪਿਆ ਸੀ। ਇੱਕ ਜੋਗੀ ਨੇ ਪਾਣੀ ਭਰਨ ਲਈ ਜਦੋਂ ਖੂਹ ਵਿੱਚ ਡੋਲ ਪਾਇਆ ਤਾਂ ਉਸ ਨੂੰ ਕਿਸੇ ਪੁਰਸ਼ ਦੇ ਕੁਰਲਾਉਣ ਦੀ ਆਵਾਜ਼ ਸੁਣਾਈ ਦਿੱਤੀ। ਉਹਨੇ ਭੱਜ ਕੇ ਗੁਰੂ ਗੋਰਖਨਾਥ ਕੋਲ ਆ ਕੇ ਸਾਰੀ ਗੱਲ ਦੱਸੀ। ਗੋਰਖਨਾਥ ਖੂਹ ਕੋਲ ਆਇਆ। ਉਸ ਨੇ ਪੁੱਛਿਆ ਕਿ ਖੂਹ ਵਿੱਚ ਕੌਣ ਹੈ? ਪੂਰਨ ਨੇ ਆਪਣੀ ਕਹਾਣੀ ਸੁਣਾਈ। ਕਹਾਣੀ ਸੁਣਨ ਤੋਂ ਬਾਅਦ ਗੁਰੂ ਗੋਰਖਨਾਥ ਦੇ ਹੁਕਮ ਨਾਲ ਜੋਗੀਆਂ ਨੇ ਇੱਕ ਧਾਗੇ ਨਾਲ ਟੋਕਰਾ ਬੰਨ੍ਹ ਕੇ ਹੇਠਾਂ ਵੱਲ ਨੂੰ ਭੇਜਿਆ। ਗੋਰਖਨਾਥ ਨੇ ਕਿਹਾ ਕਿ ਜੇ ਤੂੰ ਸੱਚਾ ਏ ਤਾਂ ਇਹ ਧਾਗਾ ਟੁੱਟੇਗਾ ਨਹੀਂ। ਪੂਰਨ ਸੱਚਾ ਸੀ। ਉਹ ਉਸ ਟੋਕਰੇ ਵਿੱਚ ਚੜ੍ਹ ਗਿਆ ਤੇ ਜੋਗੀਆਂ ਨੇ ਉਸ ਨੂੰ ਬਾਹਰ ਕੱਢ ਲਿਆ। ਉੱਪਰ ਆਉਣ ਤੇ ਗੁਰੂ ਗੋਰਖਨਾਥ ਨੇ ਉਸ ਤੇ ਅੰਮ੍ਰਿਤ ਜਲ ਦੇ ਛਿੱਟੇ ਮਾਰੇ ਤੇ ਉਸ ਦੇ ਹੱਥ ਪੈਰ ਵਾਪਸ ਆ ਗਏ। ਗੋਰਖਨਾਥ ਨੇ ਆਪਣੀਆਂ ਸ਼ਕਤੀਆਂ ਨਾਲ ਪੂਰਨ ਨੂੰ ਫੇਰ ਤੋਂ ਠੀਕ ਕਰ ਦਿੱਤਾ। ਪੂਰਨ ਗੁਰੂ ਗੋਰਖਨਾਥ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਹਨੇ ਆਪਣੇ ਆਪ ਨੂੰ ਗੋਰਖਨਾਥ ਦੇ ਚਰਨਾਂ 'ਚ ਅਰਪਣ ਕਰ ਦਿੱਤਾ। ਪੂਰਨ ਨੇ ਗੋਰਖਨਾਥ ਪਾਸੋਂ ਦੀਖਿਆ ਲਈ ਤੇ ਕੰਨਾਂ 'ਚ ਮੁੰਦਰਾਂ ਪਾ ਕੇ ਉਹ ਜੋਗੀ ਬਣ ਗਿਆ। ਗੁਰੂ ਗੋਰਖਨਾਥ ਆਪਣੇ ਚੇਲਿਆਂ ਦੇ ਇਮਤਿਹਾਨ ਲੈਂਦਾ ਰਹਿੰਦਾ ਸੀ। ਲਾਗੇ ਸ਼ਹਿਰ ਵਿੱਚ ਇੱਕ ਰਾਣੀ ਸੁੰਦਰਾ ਰਹਿੰਦੀ ਸੀ। ਉਹ ਕਿਸੇ ਵੀ ਜੋਗੀ ਨੂੰ ਭੀਖ ਨਹੀਂ ਸੀ ਦਿੰਦੀ। ਗੁਰੂ ਗੋਰਖਨਾਥ ਨੇ ਪੂਰਨ ਦੀ ਪ੍ਰੀਖਿਆ ਲੈਣ ਲਈ ਉਸ ਨੂੰ ਦੂਜੇ ਜੋਗੀਆਂ ਨਾਲ ਰਾਣੀ ਸੁੰਦਰਾ ਤੋਂ ਭਿੱਖਿਆ ਮੰਗ ਕੇ ਲਿਆਉਣ ਦਾ ਹੁਕਮ ਦਿੱਤਾ। ਜੋਗੀ ਬਣਿਆ ਪੂਰਨ ਪਹਿਲੇ ਦਿਨ ਗਲ ਵਿੱਚ ਝੋਲੀ ਪਾ ਕੇ ਭਿੱਖਿਆ ਮੰਗਣ ਲਈ ਪਿੰਡੋਂ ਪਿੰਡ ਹੁੰਦਾ ਹੋਇਆ ਰਾਣੀ ਸੁੰਦਰਾ ਦੇ ਮਹਿਲੀਂ ਗਿਆ। ਰਾਣੀ ਸੁੰਦਰਾ ਵੀ ਆਪਣੇ ਨਾਮ ਵਾਂਗੂੰ ਬਹੁਤ ਹੀ ਸੋਹਣੀ ਸੀ। ਜਦੋਂ ਰਾਣੀ ਸੁੰਦਰਾ ਦੀਆਂ ਗੋਲੀਆਂ ਨੇ ਪੂਰਨ ਦੇ ਸੋਹਣੇ ਰੂਪ ਨੂੰ ਵੇਖਿਆ ਤਾਂ ਉਹਨਾਂ ਨੇ ਭੱਜ ਕੇ ਰਾਣੀ ਸੁੰਦਰਾ ਨੂੰ ਦੱਸਿਆ। ਉਹਨਾਂ ਗੋਲੀਆਂ ਨੇ ਰਾਣੀ ਸੁੰਦਰਾ ਨੂੰ ਆਪ ਜਾ ਕੇ ਖੈਰ ਪਾਉਣ ਲਈ ਆਖਿਆ। ਰਾਣੀ ਸੁੰਦਰਾ ਹੀਰੇ ਮੋਤੀਆਂ ਦਾ ਥਾਲ ਭਰ ਕੇ ਲੈ ਆਈ ਤੇ ਪੂਰਨ ਦੀ ਝੋਲੀ ਵਿੱਚ ਪਾ ਦਿੱਤਾ। ਪੂਰਨ ਨੀਵੀਂ ਪਾਈ ਖਲੋਤਾ ਰਿਹਾ ਤੇ ਰਾਣੀ ਵੱਲ ਅੱਖ ਭਰ ਕੇ ਨਾ ਦੇਖਿਆ। ਜਦੋਂ ਪੂਰਨ ਹੋਰ ਜੋਗੀਆਂ ਸਮੇਤ ਭਿੱਖਿਆ ਮੰਗ ਕੇ ਗੋਰਖਨਾਥ ਦੇ ਟਿੱਲੇ ਤੇ ਆਇਆ ਤਾਂ ਉਹਨੇ ਆਪਣੀ ਸਾਰੀ ਝੋਲੀ ਗੁਰੂ ਗੋਰਖਨਾਥ ਦੇ ਅੱਗੇ ਰੱਖ ਦਿੱਤੀ। ਗੁਰੂ ਗੋਰਖਨਾਥ ਨੇ ਹੀਰੇ ਮੋਤੀ ਵੇਖ ਕੇ ਕਿਹਾ,
ਹੀਰੇ ਮੋਤੀ ਭਲਾ ਜੋਗੀਆਂ ਦੇ ਕਿਸ ਕੰਮ ਹਨ? ਜੋਗੀਆਂ ਨੂੰ ਤੇ ਭੋਜਨ ਚਾਹੀਦਾ ਹੁੰਦਾ ਹੈ। ਤੂੰ ਜਾ, ਇਹ ਧਨ ਵਾਪਸ ਕਰਕੇ ਆ ਤੇ ਰੋਟੀ ਮੰਗ ਕੇ ਲਿਆ।
ਪੂਰਨ ਉਸੇ ਪੈਰੀਂ ਵਾਪਸ ਮੁੜ ਆਇਆ ਤੇ ਰਾਣੀ ਸੁੰਦਰਾਂ ਦੇ ਮਹਿਲੀਂ ਜਾ ਹੋਕਾ ਲਾਇਆ। ਰਾਣੀ ਸੁੰਦਰਾਂ ਤਾਂ ਆਪ ਪੂਰਨ ਤੇ ਮੋਹਿਤ ਹੋਈ ਪਈ ਸੀ।
ਜਦੋਂ ਪੂਰਨ ਨੇ ਉਸ ਨੂੰ ਹੀਰੇ ਮੋਤੀ ਵਾਪਸ ਕਰਕੇ ਭੋਜਨ ਦੀ ਭਿੱਖਿਆ ਮੰਗੀ ਤਾਂ ਉਹਨੇ ਆਪਣੀ ਨਿਗਰਾਨੀ ਵਿੱਚ 36 ਪ੍ਰਕਾਰ ਦੇ ਭੋਜਨ ਤਿਆਰ ਕਰਵਾਏ। ਫਿਰ ਨੰਗੇ ਪੈਰੀਂ ਭੋਜਨ ਨੂੰ ਨਾਲ ਲੈ ਕੇ ਗੋਰਖਨਾਥ ਦੇ ਟਿੱਲੇ ਤੇ ਪੁੱਜ ਗਈ ਤੇ ਗੋਰਖਨਾਥ ਦੇ ਚਰਨਾਂ ਵਿੱਚ ਸੀਸ ਨਿਵਾ ਦਿੱਤਾ। ਸੁੰਦਰਾਂ ਨੇ ਤਿਆਰ ਕੀਤੇ 36 ਪ੍ਰਕਾਰ ਦੇ ਭੋਜਨ ਨੂੰ ਟਿੱਲੇ ਦੇ ਸਾਰੇ ਜੋਗੀਆਂ ਨੂੰ ਖਵਾਇਆ। ਰਾਣੀ ਸੁੰਦਰਾਂ ਦੀ ਸੇਵਾ ਤੇ ਸ਼ਰਧਾ ਵੇਖ ਕੇ ਗੋਰਖਨਾਥ ਬਹੁਤ ਖੁਸ਼ ਹੋਇਆ। ਉਸਨੇ ਕਿਹਾ,
ਰਾਣੀ, ਮੰਗ, ਜੋ ਮੰਗਣਾ ਹੈ, ਤੇਰੀ ਹਰ ਮੁਰਾਦ ਪੂਰੀ ਹੋਵੇਗੀ।
ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਨਾਥ ਜੀ।
ਸੁੰਦਰਾਂ ਨੇ ਦੋਵੇਂ ਹੱਥ ਜੋੜ ਕੇ ਆਖਿਆ।
ਅਜੇ ਵੀ ਮੰਗ ਲੈ ਪੁੱਤਰ।
ਗੋਰਖਨਾਥ ਮੁੜ ਬੋਲਿਆ।
ਨਾਥ ਜੀ, ਤੁਹਾਡਾ ਆਸ਼ੀਰਵਾਦ ਹੀ ਬਹੁਤ ਹੈ।
ਸੁੰਦਰਾਂ ਭਾਵੁਕ ਹੋਈ ਆਖ ਰਹੀ ਸੀ।
ਪੁੱਤਰ, ਤੀਜੀ ਵਾਰੀ ਕਹਿ ਰਿਹਾ ਹਾਂ, ਮੰਗ ਲੈ।
ਗੋਰਖਨਾਥ ਜਾਣੀ ਜਾਣ ਸੀ। ਸੁੰਦਰਾਂ ਲਈ ਇਹੋ ਮੌਕਾ ਸੀ। ਉਹਨੇ ਹੱਥ ਜੋੜ ਕੇ ਗੋਰਖਨਾਥ ਅੱਗੇ ਬੇਨਤੀ ਕੀਤੀ।
ਨਾਥ ਜੀ, ਜੇ ਤੁਸੀਂ ਇੰਨੇ ਖੁਸ਼ ਹੋ ਤਾਂ ਮੈਨੂੰ ਉਹ ਬੈਠਾ ਪੂਰਨ ਦੇ ਦੇਵੋ।
ਗੋਰਖਨਾਥ ਨੇ ਪੂਰਨ ਨੂੰ ਰਾਣੀ ਸੁੰਦਰਾਂ ਨਾਲ ਜਾਣ ਦਾ ਇਸ਼ਾਰਾ ਕਰ ਦਿੱਤਾ। ਪੂਰਨ ਗੁਰੂ ਗੋਰਖਨਾਥ ਨੂੰ ਛੱਡ ਕੇ ਜਾਣਾ ਨਹੀਂ ਸੀ ਚਾਹੁੰਦਾ, ਪਰ ਨਾਥ ਦਾ ਹੁਕਮ ਮੰਨ ਕੇ ਪੂਰਨ ਸੁੰਦਰਾਂ ਨਾਲ ਉਹਦੇ ਮਹਿਲਾਂ ਨੂੰ ਤੁਰ ਪਿਆ। ਰਾਣੀ ਸੁੰਦਰਾਂ ਪੂਰਨ ਨੂੰ ਆਪਣਾ ਪਤੀ ਬਣਾਉਣਾ ਚਾਹੁੰਦੀ ਸੀ। ਰਾਣੀ ਸੁੰਦਰਾਂ ਨੇ ਮਹਿਲ ਆ ਕੇ ਉਸ ਦੀ ਬਹੁਤ ਖਾਤਰਦਾਰੀ ਕੀਤੀ, ਪਰੰਤੂ ਪੂਰਨ ਨੂੰ ਰਾਣੀ ਸੁੰਦਰਾਂ ਦਾ ਹੁਸਨ ਤੇ ਨਖਰੇ ਭਰਮਾ ਨਾ ਸਕੇ। ਉਹ ਅਡੋਲ ਸਮਾਧੀ ਲਾਈ ਬੈਠਾ ਰਿਹਾ। ਪੂਰਨ ਕਿਸੇ ਤਰ੍ਹਾਂ ਉੱਥੋਂ ਨਿਕਲਣਾ ਚਾਹੁੰਦਾ ਸੀ। ਅਗਲੀ ਸਵੇਰ ਪੂਰਨ ਨੇ ਉੱਥੋਂ ਨਿਕਲਣ ਲਈ ਬਾਹਰ ਜੰਗਲ ਵਿੱਚ ਜਾ ਕੇ ਜੰਗਲ ਪਾਣੀ ਜਾਣ ਦਾ ਬਹਾਨਾ ਬਣਾਇਆ। ਰਾਣੀ ਨੇ ਗੋਲੀਆਂ ਉਹਦੇ ਨਾਲ ਤੋਰ ਦਿੱਤੀਆਂ ਤੇ ਆਪ ਮਹਿਲਾਂ ਤੇ ਖੜ੍ਹ ਕੇ ਜਾਂਦੇ ਪੂਰਨ ਨੂੰ ਵੇਖਣ ਲੱਗੀ। ਦਰੱਖਤਾਂ ਦੇ ਝੁੰਡ ਓਹਲੇ ਜਾ ਕੇ ਪੂਰਨ ਨੇ ਅਜਿਹੀ ਝਕਾਨੀ ਦਿੱਤੀ ਕਿ ਉਹ ਗੋਲੀਆਂ ਦੀਆਂ ਅੱਖਾਂ ਤੋਂ ਦੂਰ ਹੋ ਗਿਆ। ਜਦੋਂ ਗੋਲੀਆਂ ਨੇ ਆ ਕੇ ਸਾਰੀ ਗੱਲ ਸੁੰਦਰਾਂ ਨੂੰ ਦੱਸੀ, ਪੂਰਨ ਦੇ ਉੱਥੋਂ ਚਲੇ ਜਾਣ ਦਾ ਦੁੱਖ ਸੁੰਦਰਾਂ ਬਰਦਾਸ਼ਤ ਨਾ ਕਰ ਸਕੀ, ਤਾਂ ਉਸਨੇ ਮਹਿਲ ਉੱਤੋਂ ਛਾਲ ਮਾਰ ਕੇ ਆਪਣੀ ਜਾਨ ਗੁਆ ਲਈ। ਪੂਰਨ ਵਾਪਸ ਗੋਰਖਨਾਥ ਦੇ ਟਿੱਲੇ ਆ ਗਿਆ। ਕੁਝ ਸਮਾਂ ਉਹ ਉੱਥੇ ਗੁਰੂ ਗੋਰਖਨਾਥ ਦੀ ਸੇਵਾ ਕਰਦਾ ਰਿਹਾ। ਫਿਰ ਗੋਰਖਨਾਥ ਨੇ ਪੂਰਨ ਨੂੰ ਸਿਆਲਕੋਟ ਸ਼ਹਿਰ ਜਾ ਕੇ ਆਪਣੇ ਮਾਤਾ-ਪਿਤਾ ਨੂੰ ਮਿਲਣ ਤੇ ਉਹਨਾਂ ਦੀ ਭੁੱਲ ਬਖਸ਼ਣ ਲਈ ਕਿਹਾ। ਜੋਗੀ ਪੂਰਨ ਜੋਗ ਦਾ ਚਾਨਣ ਵੰਡਦਾ ਵੱਖ-ਵੱਖ ਥਾਵਾਂ ਤੇ ਘੁੰਮਦਾ ਹੋਇਆ ਸਿਆਲਕੋਟ ਨੂੰ ਤੁਰ ਗਿਆ। ਉਧਰ ਰਾਜੇ ਸਲਵਾਨ ਨੇ ਤਾਂ ਆਪਣੇ ਵੱਲੋਂ ਪੂਰਨ ਨੂੰ ਮਰਵਾ ਦਿੱਤਾ ਸੀ। ਰਾਣੀ ਇੱਛਰਾਂ ਆਪਣੇ ਪੁੱਤ ਦੇ ਵਿਯੋਗ ਵਿੱਚ ਰੋ-ਰੋ ਕੇ ਅੰਨ੍ਹੀ ਹੋ ਗਈ ਸੀ ਤੇ ਲੂਣਾ ਦੀ ਕੁੱਖ ਅਜੇ ਤੀਕ ਹਰੀ ਨਹੀਂ ਸੀ ਹੋਈ।
ਸਲਵਾਨ ਨੂੰ ਇਸ ਗੱਲ ਦਾ ਫਿਕਰ ਸੀ ਕਿ ਉਹਦੇ ਰਾਜ ਦਾ ਵਾਰਸ ਕੌਣ ਬਣੇਗਾ। ਘੁੰਮਦਾ ਘੁੰਮਦਾ ਪੂਰਨ ਜੋਗੀ ਦੇ ਭੇਸ ਵਿੱਚ ਆਪਣੇ ਸ਼ਹਿਰ ਸਿਆਲਕੋਟ ਪੁੱਜਾ। ਸ਼ਹਿਰੋਂ ਬਾਹਰ ਉਜੜੇ ਹੋਏ ਬਾਗ ਵਿੱਚ, ਜਿਹੜਾ ਉਸ ਦੇ ਪਿਤਾ ਨੇ ਉਸ ਦੇ ਜਨਮ ਸਮੇਂ ਲਵਾਇਆ ਸੀ ਅਤੇ ਸੁੱਕ ਚੁੱਕਾ ਸੀ, ਉਸ ਉਸ ਦੇ ਵਿੱਚ ਉਹਨੇ ਧੂਣਾ ਲਾ ਲਿਆ ਤੇ ਸਮਾਧੀ 'ਚ ਲੀਨ ਹੋ ਗਿਆ। ਮਿੰਟਾਂ ਸਕਿੰਟਾਂ ਵਿੱਚ ਹੀ ਬਾਗ ਹਰਾ ਭਰਾ ਹੋ ਗਿਆ ਤੇ ਇਸ ਦੀ ਮਹਿਕ ਸਾਰੇ ਵਾਤਾਵਰਣ ਵਿੱਚ ਫੈਲ ਗਈ। ਸ਼ਹਿਰ ਵਿੱਚ ਨਵੇਂ ਜੋਗੀ ਦੀ ਚਰਚਾ ਸ਼ੁਰੂ ਹੋ ਗਈ। ਰਾਜੇ ਦੇ ਕੰਨੀਂ ਵੀ ਕਰਾਮਾਤੀ ਜੋਗੀ ਦੀ ਕਨਸੋ ਪਈ। ਰਾਜੇ ਸਲਵਾਨ ਨੇ ਆਪਣੀਆਂ ਰਾਣੀਆਂ ਸਮੇਤ ਜੋਗੀ ਪੂਰਨ ਕੋਲ ਜਾ ਕੇ ਔਲਾਦ ਲਈ ਵਰ ਮੰਗਣ ਦਾ ਫੈਸਲਾ ਕਰ ਲਿਆ। ਰਾਜਾ ਸਲਵਾਨ ਆਪਣੀਆਂ ਰਾਣੀਆਂ ਸਮੇਤ ਧੂਣਾ ਲਾਈ ਬੈਠੇ ਜੋਗੀ ਪਾਸ ਪੁੱਜ ਗਿਆ। ਜਦੋਂ ਪੂਰਨ ਨੇ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਉਹਦੇ ਮਾਂ-ਬਾਪ ਉਹਦੇ ਸਾਹਮਣੇ ਸਵਾਲੀ ਬਣੇ ਖਲੋਤੇ ਸਨ। ਉਹਨੇ ਸਤਿਕਾਰ ਵਜੋਂ ਉੱਠ ਕੇ ਆਪਣੀ ਮਾਂ ਇੱਛਰਾਂ ਦੇ ਚਰਨ ਜਾ ਛੂਹੇ। ਉਹਦੀ ਛੂਹ ਪ੍ਰਾਪਤ ਕਰਕੇ ਇੱਛਰਾਂ ਬੋਲੀ,
ਵੇ ਪੁੱਤ ਜੋਗੀਆ, ਤੂੰ ਤਾਂ ਮੇਰਾ ਪੁੱਤ ਪੂਰਨ ਲੱਗਦਾ ਹੈ।
ਕਹਿੰਦੇ ਹੈ, ਆਪਣੇ ਪੁੱਤ ਪੂਰਨ ਦੀ ਛੂਹ ਪ੍ਰਾਪਤ ਕਰਦੇ ਹੀ ਇੱਛਰਾਂ ਦੀਆਂ ਅੱਖਾਂ ਵਿੱਚ ਮੁੜ ਜੋਤ ਪਰਤ ਆਈ ਅਤੇ ਉਹਦੀਆਂ ਛਾਤੀਆਂ ਵਿੱਚੋਂ ਮਮਤਾ ਦਾ ਦੁੱਧ ਛਲਕ ਪਿਆ। ਪੂਰਨ ਦੇ ਮੁਖੜੇ ਤੇ ਅਨੂਠਾ ਜਲਾਲ ਸੀ। ਰਾਜਾ ਸਲਵਾਨ ਸੁੰਨ ਹੋਇਆ ਖੜੋਤਾ ਸੀ। ਉਸ ਦੇ ਬੁੱਲ੍ਹ ਫਰਕ ਰਹੇ ਸਨ, ਪਰੰਤੂ ਬੁੱਲ੍ਹਾਂ ਦਾ ਰੂਪ ਨਹੀਂ ਸੀ ਧਾਰ ਰਹੇ। ਲੂਣਾ ਨੇ ਬੜੀ ਅਧੀਨਗੀ ਨਾਲ ਬੇਨਤੀ ਕੀਤੀ।
ਜੋਗੀ ਜੀ, ਸਾਡੇ ਤੇ ਦਇਆ ਕਰੋ। ਸਾਨੂੰ ਇੱਕ ਪੁੱਤਰ ਦੀ ਦਾਤ ਬਖਸ਼ੋ।
ਪੁੱਤ ਤਾਂ ਰਾਜੇ ਦਾ ਪਹਿਲਾਂ ਹੀ ਹੈਗਾ, ਹੋਰ ਪੁੱਤ ਦੀ ਕੀ ਲੋੜ ਹੈ?
ਜੋਗੀ ਬੁੱਲ੍ਹੀਆਂ 'ਚ ਮੁਸਕਰਾਇਆ।
ਜੋਗੀ ਜੀ, ਪੁੱਤ ਮੇਰਾ ਹੈ ਨਹੀਂ, ਹੈ ਸੀ, ਪਰ ਕੁਕਰਮ ਕਰਕੇ ਇਸ ਦੁਨੀਆ 'ਚ ਨਹੀਂ ਰਿਹਾ।
ਇੰਨਾ ਆਖ ਰਾਜੇ ਦਾ ਗਲਾ ਭਰ ਆਇਆ। ਲੂਣਾ ਦੇ ਸਬਰ ਦਾ ਪਿਆਲਾ ਵੀ ਛਲਕ ਪਿਆ। ਉਹਦੀਆਂ ਅੱਖੀਆਂ 'ਚੋਂ ਪਛਤਾਵੇ ਦੇ ਹੰਝੂ ਵਹਿ ਤੁਰੇ। ਜੋਗੀ ਦੇ ਮਸਤਕ ਦਾ ਤੇਜ ਹੀ ਇੰਨਾ ਸੀ ਕਿ ਉਸਨੇ ਆਪਣੇ ਜੁਰਮ ਦਾ ਇਕਬਾਲ ਕਰਦਿਆਂ ਆਖਿਆ,
ਜੋਗੀ ਜੀ, ਕਸੂਰ ਤਾਂ ਮੇਰਾ ਹੀ ਹੈ। ਮੇਰੇ ਪਾਸੋਂ ਪੂਰਨ ਦੇ ਹੁਸਨ ਦੀ ਝਾਲ ਝੱਲੀ ਨਹੀਂ ਸੀ ਗਈ। ਮੈਂ ਡੋਲ ਗਈ ਸਾਂ। ਉਹਦਾ ਕੋਈ ਕਸੂਰ ਨਹੀਂ ਸੀ। ਮੈਂ ਹੀ ਉਸ ਤੇ ਝੂਠੀ ਤੋਹਮਤ ਲਾਈ ਸੀ।
ਇਹ ਸੁਣਦੇ ਸਾਰ ਹੀ ਰਾਜਾ ਸਲਵਾਨ ਨੇ ਮਿਆਨ ਵਿੱਚੋਂ ਤਲਵਾਰ ਧੂਹ ਲਈ ਤੇ ਲੂਣਾ ਦਾ ਗਾਟਾ ਲਾਹੁਣ ਲਈ ਬਾਂਹ ਉਲਾਰੀ। ਪੂਰਨ ਨੇ ਫੁਰਤੀ ਨਾਲ ਰਾਜੇ ਦੀ ਬਾਂਹ ਫੜ ਲਈ ਤੇ ਆਖਿਆ,
ਤੁਸੀਂ ਇਹਨਾਂ ਨੂੰ ਮਾਫ਼ ਕਰ ਦੇਵੋ। ਤੁਹਾਡਾ ਪੁੱਤ ਜਿਉਂਦਾ ਹੈ। ਮੈਂ ਹੀ ਹਾਂ ਤੁਹਾਡਾ ਪੁੱਤ ਪੂਰਨ।
ਵੈਰਾਗ ਦੇ ਹੰਝੂ ਵਹਿ ਤੁਰੇ। ਇੱਛਰਾਂ, ਲੂਣਾ ਤੇ ਸਲਵਾਨ ਪੂਰਨ ਨੂੰ ਚੁੰਮਦੇ ਚੁੰਮਦੇ ਵਿਸਮਾਦੀ ਅਵਸਥਾ ਵਿੱਚ ਪੁੱਜ ਗਏ। ਉਹਨਾਂ ਨੇ ਪੂਰਨ ਨੂੰ ਆਪਣੇ ਮਹਿਲੀਂ ਚੱਲਣ ਲਈ ਆਖਿਆ, ਪਰੰਤੂ ਪੂਰਨ ਨੇ ਉਹਨਾਂ ਨਾਲ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਰਾਜ ਭਾਗ ਉਸ ਲਈ ਮਿੱਟੀ ਦੇ ਸਮਾਨ ਸੀ। ਉਹ ਤਾਂ ਸਭ ਕੁਝ ਤਿਆਗ ਚੁੱਕਾ ਸੀ।
ਉਹਨੇ ਭਿੱਖਿਆ ਦੇ ਖੱਪਰ ਵਿੱਚੋਂ ਚੌਲ ਦਾ ਇੱਕ ਦਾਣਾ ਚੁੱਕ ਕੇ ਲੂਣਾ ਦੀ ਹਥੇਲੀ ਤੇ ਰੱਖ ਕੇ ਆਖਿਆ।
ਮਾਤਾ, ਘਰ ਨੂੰ ਮੁੜ ਜਾਵੋ। ਤੁਹਾਡੀ ਕੁੱਖ ਵੀ ਇਸ ਬਾਗ ਵਾਂਗ ਹਰੀ ਹੋਵੇਗੀ। ਤੁਹਾਡੀ ਝੋਲੀ ਵਿੱਚ ਵੀ ਪੁੱਤਰ ਖੇਡੇਗਾ, ਜੋ ਇਸ ਰਾਜ ਦਾ ਵਾਰਸ ਬਣੇਗਾ।
ਪੁੱਤ ਦੀ ਦਾਤ ਦੀ ਬਖਸ਼ਿਸ਼ ਕਰਕੇ ਪੂਰਨ ਰੋਕਦਿਆਂ ਰੋਕਦਿਆਂ ਅਗਾਂਹ ਤੁਰ ਗਿਆ। ਸਲਵਾਨ ਤੇ ਰਾਣੀਆਂ ਭਰੇ ਨੇਤਰਾਂ ਨਾਲ ਜਾਂਦੇ ਪੁੱਤ ਦੀ ਪਿੱਠ ਵੇਖਦੇ ਰਹੇ। ਸਮਾਂ ਪਾ ਕੇ ਰਾਜੇ ਸਲਵਾਨ ਦੇ ਘਰ ਰਸਾਲੂ ਨਾਮ ਦਾ ਪੁੱਤ ਹੋਇਆ, ਜੋ ਬਹੁਤ ਬਹਾਦਰ ਯੋਧਾ ਬਣਿਆ।
ਜੇ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਇਸ ਨੂੰ ਲਾਈਕ ਕਰ ਦੇਣਾ ਤੇ ਕਮੈਂਟ ਕਰਕੇ ਦੱਸੋ ਅਗਲੀ ਕਹਾਣੀ ਕਿਹੜੀ ਸੁਣਨਾ ਚਾਹੋਗੇ। ਹੋਰ ਪੰਜਾਬੀ ਲੋਕ ਕਹਾਣੀਆਂ ਸੁਣਨ ਲਈ ਸਬਸਕ੍ਰਾਈਬ ਜ਼ਰੂਰ ਕਰੋ।